ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜਿਹੜੀ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਮਾਨਜੋਗ ਸੀਐਮ ਸਾਹਿਬ ਦੀ ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਨੇ ਪਹਿਲਾਂ ਵੀ ਬਹੁਤ ਸਾਰੇ ਗੈਂਗਸਟਰਸ ਤੇ ਡਰੱਗ ਫਰੰਟ ਤੇ ਤੁਹਾਨੂੰ ਪਤਾ ਹੀ ਹੈ ਕਾਫੀ ਰਿਕਵਰੀਜ਼ ਹੋਈਆਂ ਐ ਇਲੀਗਲ ਆਰਮਜ਼ ਦੀਆਂ ਔਰ ਕਈ ਗੈਂਗ ਬਸਟ ਹੋਏ ਐ ਸ਼ੱਕੀ ਪਰਸਿਆਂ ਦੀ ਜਿਹੜੀ ਚੈਕਿੰਗ ਹੈ ਉਹਦੇ ਵਿੱਚ ਰੈਗੂਲਰਲੀ ਅਸੀਂ ਚੈਕਿੰਗ ਕਰਦੇ ਆਂ ਕੱਲ ਵੀ ਨਾਕਾਬੰਦੀ ਦੇ ਆਰਡਰ ਸੀਗੇ ਸਾਰੇ ਡਿਸਟ੍ਰਿਕਟ ਦੇ ਵਿੱਚ ਤੇ ਇਹ ਭਗਤਾਂ ਵਾਲੀ ਮੰਡੀ ਜਿਹੜਾ ਦਾਣਾ ਮੰਡੀ ਹੈ ਡੰਪ ਵਾਲੀ ਸਾਈਡ ਤੋਂ ਪਰਲੇ ਪਾਸੇ ਤੋਂ ਇੱਕ ਮੋਟਰਸਾਈਕਲ ਸਵਾਰ ਨੂੰ ਜਦੋਂ ਰੋਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਉਹਨਾਂ ਤੇ ਫਾਇਰ ਕੀਤਾ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਐਸ.ਆਈ. ਸਕੱਤਰ ਸਿੰਘ ਸੀ ਗੇਟ ਅਕੀਮਾ ਥਾਣੇ ਦਾ ਉਹਨੇ ਆਪਣੇ 9mm ਜਿਹੜਾ ਸਰਵਿਸ ਪਿਸਤਲ ਹੈ ਉਹਨਾਂ ਫਾਇਰ ਵਾਪਸ ਕੀਤਾ ਜੋ ਕਿ ਉਹਦੇ ਲੈਗ ਦੇ ਉੱਤੇ ਲੱਗਿਆ ਕੱਲ ਕਿਉਂਕਿ ਬਾਰਿਸ਼ ਦੇ ਕਰਕੇ ਉੱਥੇ ਚਿੱਕੜ ਵੀ ਸੀਗਾ ਪਹਿਲਾਂ ਮੋਟਰਸਾਈਕਲ ਸਲਿੱਪ ਹੋਇਆ ਤੇ ਉਸ ਤੋਂ ਬਾਅਦ ਉਹਨੂੰ ਕਾਬੂ ਵੀ ਕਰ ਲਿਆ ਗਿਆ। ਉਹਦੀ ਜਿਹੜੀ ਹੈ ਜਿਹੜੀ ਸਰਚ ਤੋਂ ਬਾਅਦ ਦੋ ਪਿਸਤਲ ਮਿਲੇ ਨੇ ਇੱਕ 9mm ਗਲੌਕ 1.30 ਬੋਰ ਚਾਈਨੀਜ਼ ਸਟਾਰ ਪਿਸਤਲ ਜਿਹੜਾ ਉਹ ਜਿਹੜਾ ਸਟਾਰ ਪਿਸਤਲ ਉਹ ਵਿਦਆਊਟ ਮੈਗਜ਼ੀਨ ਹੈ ਤੇ ਅੱਠ ਜ਼ਿੰਦਾ ਕਾਰਤੂਸ ਮਿਲੇ ਨੇ ਗਲੌਕ 9mm ਦੇ ਤੇ ਇਹਦੇ ਚ ਇਹਦੀ ਪਛਾਣ ਜਿਹੜੀ ਹੈ ਦੋਸ਼ੀ ਦੀ ਵਿਕਰਮਜੀਤ ਸਿੰਘ ਪਖਨੇ ਦਾ ਹੈਗਾ ਥਾਣਾ ਕਰਿੰਡਾ ਅੰਮ੍ਰਿਤਸਰ ਰੂਰਲ ਮੁਰਲੀ ਪੁਸ਼ਕੇ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ 11 6 ਨੂੰ ਜਿਹੜੀ ਅੰਮ੍ਰਿਤਸਰ ਰੂਰਲ ਪੁਲਿਸ ਪਾਰਟੀ ਦੀ 5 ਕਿਲੋ ਹਿਰੋਇਨ ਬਰਾਮਦ ਕੀਤੀ ਸੀ ਉਥੇ ਗੋਲੀ ਚੱਲ ਗਈ ਸੀ ਡਰੱਗਸ ਮੰਡਰਨਸ ਵੱਲੋਂ ਪੁਲਿਸ ਦੇ ਉੱਤੇ ਫਾਇਰ ਕੀਤਾ ਗਿਆ ਸੀ ਉਹਦੇ ਵਿੱਚ ਮੇਨ ਫਾਇਰ ਕਰਨ ਵਾਲਾ ਬੰਦਾ ਇਹ ਵਿਕਰਮਜੀਤ ਸਿੰਘ ਹੀ ਸੀ ਜਿਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਉਸ ਐਫ ਆਈ ਆਰ ਦੇ ਵਿੱਚ ਜਿਹੜੀ ਹੈ ਇੱਕ ਹੈਪੀ ਨਾਮ ਦਾ ਬੰਦਾ ਪਹਿਲਾ ਨਾਮਜ਼ਦ ਉਹਨਾਂ ਵੱਲੋਂ ਕੀਤਾ ਗਿਆ ਥਾੜਾ ਕਰਨਦਾ ਦੀ ਪੁਲਿਸ ਵੱਲੋਂ ਤੇ ਇਹਦੀ ਪੁੱਛ ਗਈ ਤੋਂ ਆ ਕਿ ਦੂਸਰਾ ਜਿਹੜਾ ਲੜਕਾ ਇਹਦੇ ਨਾਲ ਸੀ ਉਹ ਵੰਸ਼ ਹੈ ਉਹ ਇਹਦੇ ਨਾਲ ਦੇ ਪਿੰਡਾਂ ਦਾ ਹੀ ਹੈਗਾ ਉੱਥੋਂ ਦਾ ਕਰਨਡੇ ਏਰੀਏ ਦਾ ਔਰ ਇੱਕ ਰਾਹੀਰ ਦੀ ਉਸ ਵਿੱਚ ਡੈਥ ਵੀ ਹੋ ਗਈ ਸੀ ਜਦੋਂ ਇਹ ਫਾਇਰ ਚੱਲ ਰਿਹਾ ਸੀਗਾ ਸੋ ਇਹ ਮੇਨ ਅਕਿਊਜ਼ਡ ਹੈ ਉਸ ਕੇਸ ਦਾ ਜਿਹਦਾ ਪਛੋਕੜ ਆਪਾਂ ਦੇਖੀਏ 22 ਸਾਲ ਦੀ ਉਮਰ ਹੈ 10ਵੀਂ ਪਾਸ ਹੈ ਤੇ ਮੋਟਰਸਾਈਕਲ ਮਕੈਨਿਕ ਦਾ ਕੰਮ ਕਰਦਾ ਹੈ ਜਿਹੜਾ ਸਪਲੈਂਡਰ ਮੋਟਰਸਾਈਕਲ ਉਹ ਵੀ ਬਰਾਮਦ ਕੀਤਾ ਗਿਆ ਔਰ ਜਿਹੜੇ ਵੈਪਨ ਨੇ ਬੜੇ ਦੋਨੇ ਸੁਪਰਸਟੀਕਟਿਡ ਨੇ ਪਰੇ ਪਤਾ ਲੱਗਿਆ ਕਿ ਜਿਹੜਾ 30 ਬੋਰ ਦਾ ਜਿਵੇਂ ਤੁਹਾਡਾ ਸ਼ੇਅਰ ਕੀਤਾ ਕਿ ਮੈਗਜ਼ੀਨ ਉੱਥੇ ਹੀ ਮੌਕੇ ਤੇ ਉਸ ਦਿਨ गिर ਗਿਆ ਸੀਗਾ ਜੋ ਪੁਲਿਸ ਵੱਲੋਂ ਉੱਥੇ ਬਰਾਮਦ ਕੀਤਾ ਗਿਆ ਤਾਂ ਹੀ ਜਿਹੜਾ 30 ਬੋਰ ਦਾ ਪਿਸਤਲ ਵਿਦਆਊਟ ਮੈਗਜ਼ੀਨ ਇਹਦੇ ਕੋਲੋਂ ਬਰਾਮਦ ਹੋਇਆ ਸੋ ਇਹਦੇ ਚ ਜਿਹੜੀ ਫਰਦਰ ਪੁੱਛਗਿੱਛ ਕੀਤੀ ਜਾ ਰਹੀ ਹੈ ਬਿਕਾਉਜ਼ ਜਿਹੜਾ 9mm ਗਲੌਕ ਤੇ 30 ਬੋਰ ਪਿਸਤਲ ਹੈਗਾ ਇਹ ਮੈਂ ਜ਼ਿਆਦਾਤਰ ਕਨਸਾਈਨਮੈਂਟਸ ਵਿੱਚ ਡਰੋਨ ਰਾਹੀਂ ਪਾਕਿਸਤਾਨ ਤੋਂ ਪੁਸ਼ਨ ਹੋ ਰਿਹਾ ਔਰ ਕਾਫੀ ਇਹਦੇ ਤੇਰੀ ਡਿਮਾਂਡ ਹੈਗੀ ਹੈ ਜਿਹੜੇ ਆਰਗੇਨਾਈਜ਼ ਕਰ ਰਹੇ ਹੈ ਗੈਂਗ ਮੈਂਬਰ ਸੋ ਮੈਂ ਪੁਲਿਸ ਪਾਰਟੀ ਜਿਹੜੀ ਹੈ ਉਹ ਸਾਰੀ ਉਹਨੂੰ ਵੀ ਅਸੀਂ ਇਨਾਮ ਦੇਵਾਂਗੇ ਕਿ ਉਹਨਾਂ ਨੇ ਬੜੀ ਦਲੇਰੀ ਦਾ ਮਾਹੌਲ ਦੇਖਿਆ ਕਿਉਂਕਿ ਉਹਨਾਂ ਤੇ ਬੜੀ ਸਫਿਸਟੀਕੇਟਡ ਵੈਪਨ ਤੋਂ ਫਾਇਰ ਹੋਇਆ ਤੇ ਇਹਦੇ ਵਿੱਚ ਵਿਸ਼ਾਲਜੀਤ ਜੀ ਸਾਡੇ ਏਡੀਸੀਪੀ 1 ਏਸੀਪੀ ਜਸਪਾਲ ਜੀ ਐਸਐਚਓ ਗੇਟੇਕੀਮਾ ਇੰਸਪੈਕਟਰ ਮਨਜੀਤ ਔਰ ਇਹ ਸਾਰੀ ਟੀਮ ਜਿਹੜੀ ਹੈ ਇਹਨਾਂ ਨੂੰ ਅੱਗੇ ਵੀ ਹਦਾਇਤ ਕੀਤੀ ਹੈ ਕਿ ਪੂਰੀ ਨੂੰ ਇਨ ਡੈਪਥ ਕਰਨਗੇ ਕਿਉਂਕਿ 5 ਕਿਲੋ ਏਡੀ ਵੱਡੀ ਹੀਰੋਇਨ ਦੀ ਖੇਪ ਉੱਪਰੋਂ ਇੰਨੇ ਸਫਿਸਟੀਕੇਟਿਡ ਵੈਪਨ ਔਰ ਉੱਪਰੋਂ ਦੋ ਵਾਰੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨ ਦਾ ਜਿਹੜਾ ਬੰਦਾ ਕਰ ਰਿਹਾ ਉਤੋਂ ਅੰਦਾਜ਼ਾ ਲਾ ਸਕਦੇ ਕਿ ਕਿੰਨਾ ਕ੍ਰਿਮੀਨਲ ਮਾਈਂਡਡ ਹੈ ਔਰ ਕਿੰਨਾ ਨਟੋਰੀਅਸ ਇਹ ਔਰ ਹਾਰਡਹੈਂਡ ਕ੍ਰਿਮੀਨਲ ਬਣ ਚੁੱਕੇ ਸਰਪ